ਸਤਿ ਸ੍ਰੀ ਅਕਾਲ ਜੀ। ਸਵੇਰੋਂ ਬੱਦਲ ਘੋਰਿਆ ਬਹੁਤ, ਮੀਂਹ ਵੀ ਪਿਆ ਬਹੁਤ ਕੰਮ ਦਾ। ਖੇਤ ਭਰ ਗਏ ਜਿਹੜੇ ਖਾਲੀ ਤੇ। ਨੌਕਰ ਆਇਆ ਵਾ ਇੱਧਰਲੇ ਖੇਤਾਂ ਮਾ, ਕਬਾੜ ਕਬੂੜ ਜਿਹਾ ਪੱਟ ਰਿਹਾ। ਫਿਰ ਮੋਟਰਸਾਈਕਲ ਅੱਜ ਆਪਾਂ ਨੇ ਭੇਜਿਆ ਸਰਵਿਸ ਕਰਵਾਉਣੇ ਨੂੰ, ਮਿਸਤਰੀ ਲੈ ਗਿਆ, ਜਾਂਦਾ ਵਾ ਇੱਧਰ ਹੀ ਦਾ ਆਪਣੇ ਲੱਗਦਾ ਹੀ ਬਹੁਤ ਹੀ ਲੈ ਜੇ ਕਰਦਾ। ਸ਼ਾਮ ਨੂੰ ਆਂਦੇ ਵੀ ਉਹਨਾਂ ਛੱਡ ਦੇਣਾ ਉਰੇ, ਘਰ ਛੱਡ ਜਾਣਾ। ਉਹ ਪਹੁੰਚ ਗਏ ਖੇਤ ਮਾ, ਮੈਂ ਕਿਹਾ ਰੋਟੀ ਫੜਾ ਚੱਲਦੇ, ਨਹੀਂ ਤਾਂ ਫਿਰ ਮੋਟਰਸਾਈਕਲ ਬਸ ਸੁੱਖੂ ਨੇ ਫੜਾ ਜਾਣੀ ਦੀ। ਚਲੋ ਚੱਲਦੇ ਹਾਂ ਜੀ ਆਪਾਂ। ਬਾਕੀ ਸਵੇਰ ਨੂੰ ਮਾਰੂੰਗੇ ਆਪਾਂ ਸਪਰੇਅ, ਦੇਖਦੇ ਹਾਂ ਉਹਨਾਂ ਡੋਲਾਂ ਵਾ ਜੇ ਮੌਸਮ ਸਾਫ਼ ਹੋਇਆ। ਕਿੱਲੇ ਚ ਕਬਾੜ ਆ ਉਰਾ, ਕਿੱਲੇ ਚ ਮੈਂ ਚੱਲ ਕੱਢੀ ਜਾਊਗਾ, ਵਿਹਲਾ ਹੀ ਹੈ, ਕੰਮ ਤਾਂ ਹੋਰ ਹੈ ਨਹੀਂ ਬਾਈ ਫਿਰ ਕੋਈ, ਊਂ ਵੀ ਮੈਂ ਵਿਹਲਾ ਹੀ ਬੈਠੂਗਾ ਫਿਰ। ਕਿ ਡੋਲਾਂ ਬਸ ਸਪਰੇਅ ਮਾਰਤੀ ਆਪਾਂ ਨੇ, ਪਰਾਂ ਵੀ ਪਰਾਂ ਵੀ ਰਹਿੰਦੀ ਇੱਕ ਇੱਕ ਦੋ ਡੋਲ ਜਿਹੜੀ ਫਿਰ ਕਬਾੜ ਜ਼ਿਆਦਾ ਬੜੀ ਡੋਲ ਆ ਉਹ, ਉਹਦੇ ਪਰ ਵੀ ਆਪਾਂ ਨੇ ਸਪਰੇਅ ਮਾਰ ਦੇਣੀ।
ਮੌਸਮ ਸਾਫ਼ ਹੋਏ ਤੇ ਮਾਰੂੰਗੇ। ਲਓ ਜੀ, ਦਿਖਾਨੇ ਅੱਜ ਆਪਾਂ ਫੇਰ ਤੁਹਾਨੂੰ ਨਦੀ 'ਚ ਪਾਣੀ ਆਇਆ ਹੋਇਆ। ਆਹ ਦੇਖੋ ਕਿੰਨਾ ਪਾਣੀ ਆਇਆ ਬਾਈ। ਬਾਰਿਸ਼ ਹੋਈ ਹੈ ਤੜਕੇ 'ਚ ਜਦ ਆਪਣੇ ਹੋਈ ਹੈ ਨਾ ਇੱਧਰ, ਜਦੇ ਉੱਪਰ ਬਾਰਿਸ਼ ਹੋਈ ਹੈ, ਬਹੁਤ ਬੱਦਲ ਘੋਰ ਰਿਹਾ ਤਾ, ਪੂਰਾ ਭਰ ਕੇ ਪਾਣੀ ਆਇਆ ਵਾ। ਘਟ ਗਿਆ ਹੁਣ ਤਾਂ। ਇਹ ਸਵੇਰੇ ਆਇਆ ਹੋਣਾ ਪਾਣੀ ਤਕਰੀਬਨ ਛੇ ਵਜੇ। ਇਹ ਕਿਸ ਤਰ੍ਹਾਂ ਗੰਜਾਰ ਪਾ ਰਿਹਾ। ਬੱਲੇ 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 ਬੱਲੇ। ਆਹ ਦੇਖੋ ਕਿੰਨੀ ਸਪੀਡ ਮਾ ਜਾ ਰਿਹਾ ਪਾਣੀ। ਪੂਰੀ ਭਰ ਕੇ ਚਲੀ ਵੀ ਹੈ ਇੱਕ ਵਾਰ ਤਾਂ। ਉਹ ਦੇਖੋ ਕਿਸ ਤਰ੍ਹਾਂ ਧੜਾਂ ਪੈ ਰਹੀਆਂ ਸਾਹਮਣੇ। ਫਿਰ ਤਾਂ ਅੱਗੇ ਵੀ ਆਇਆ ਵਾ ਹੋਣਾ ਬਈ, ਜਿਹੜੀ ਆਪਣੇ ਪਿੰਡ ਪਤੇ ਆਂਦੀ ਨਦੀ, ਉਸਮਾ ਵੀ ਆਇਆ ਹੋਊਗਾ। ਚਲੋ ਚੱਲਦੇ ਆਂ, ਦਿਖਾਉਂਗੇ ਜੇ ਉਹਦੇ ਵਿੱਚ ਵੀ ਹੋਇਆ। ਆਹ ਦੇਖੋ ਬਈ ਉਰੇ ਪਾਣੀ ਕਿੰਨਾ, ਇੰਨਾ ਪਾਣੀ ਬਾਰਿਸ਼ ਉੱਪਰ ਤੇ ਇੱਧਰ ਕਿੱਧਰ ਨੂੰ ਪਾਣੀ ਆਇਆ ਇੰਨਾ। ਬਹੁਤ ਹੀ ਜ਼ਿਆਦਾ ਬਾਰਿਸ਼ ਹੋਏ ਕਰਦੀ, ਜ਼ਿਆਦਾ ਆਏ ਕਰਦਾ। ਕਿੰਨਾ ਪਾਣੀ ਦਿਖ ਰਿਹਾ ਦੇਖੋ, ਬਹੁਤ ਦੂਰ ਤੱਕ ਪਾਣੀ ਪਾਣੀ ਖੜਿਆ ਬਾਈ। ਹੈ ਤਾਂ ਉਰੇ ਨਦੀ ਹੈ, ਕਿਸੇ ਟਾਈਮ ਨਦੀ ਚੱਲੇ ਕਰਦੀ ਸੀ, ਪਰ ਬੰਦੇ ਆ ਹੁਣ ਤਕਰੀਬਨ ਬਹੁਤ ਸਾਲਾਂ ਦੇ। ਬਹੁਤ ਹੀ ਉਹ ਜ਼ਿਆਦਾ ਬਾਰਿਸ਼ ਹੁੰਦੀ ਜਦ ਪਾਣੀ ਆਏ ਕਰਦਾ ਹੈ। ਮੈਂ ਹੁਣ ਦੋ ਕੁ ਸਾਲ ਤੇ ਤਕਰੀਬਨ ਦੋ ਤਿੰਨ ਸਾਲ ਤੇ ਪੰਜ ਚਾਰ ਸਾਲ ਤੇ, ਔਰ ਅੱਜ ਤਾਂ ਪਾਣੀ ਉਹ ਬਹੁਤ ਆ ਇਹਦੇ ਵਿੱਚ, ਜਿਸ ਤਰ੍ਹਾਂ ਬੱਦਲ ਬੁੱਦਲੇ ਪਟ ਗਿਆ ਹੁੰਦਾ ਕਿਤੇ। ਆਹ ਦੇਖੋ ਲੈ, ਪੂਰੀ ਨਦੀ ਉਹ ਚੱਲ ਰਹੀ ਆ ਤਾਂ ਬਈ, ਹੱਦ ਹੋ ਗਈ ਬਈ। ਗੱਡੀ ਰੋਕ ਕੇ ਦਿਖਾਨਾ ਤੁਹਾਨੂੰ। ਮੈਂ ਤਾਂ ਆਪ ਹੈਰਾਨ ਰਹਿ ਗਿਆ ਅੱਜ ਦੇਖ ਕੇ ਉਰਾ ਇੰਨਾ ਪਾਣੀ ਦਾ। ਉਹ ਜਿਹੜੀ ਪਹਿਲਾਂ ਦਿਖਾਈ ਤੁਹਾਨੂੰ ਨਦੀ, ਉਮਾ ਨਹੀਂ ਚੱਲ ਰਿਹਾ ਜਿੰਨਾ ਉਰੇ ਚੱਲ ਰਿਹਾ। ਔਰ ਉਹ ਨਾਲੇ ਪੱਕੀ ਨਦੀ ਹੈ ਵੀ ਹਰ ਸਾਲ ਪਾਣੀ ਆਉਂਦਾ ਹੀ ਆਉਂਦਾ।
ਆਹ ਦੇਖੋ ਲੈ, ਬਾਗ ਵਾਲੀ ਵਾਲੀ ਨਦੀ ਹੈ ਬਈ ਆਹ, ਜਿੱਥੇ ਕਾਲਜ ਹੈ, ਡੈਂਟਲ ਕਾਲਜ। ਬੱਲੇ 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 ਬੱਲੇ। ਇਸ ਹਿਸਾਬ ਤੇ ਤਾਂ ਫਿਰ ਅੱਗੇ ਵੀ ਨਦੀ ਮਾ ਪਾਣੀ ਬਹੁਤ ਹੋਣਾ ਮੈਨੂੰ ਲੱਗਦਾ ਆਪਣੇ ਪਿੰਡ ਵਾਲੀ 'ਚ। ਲੈ ਦੇਖ ਲਓ, ਪੂਰੀ ਵੀਡੀਓ 'ਚ ਤੁਹਾਨੂੰ ਘੱਟ ਦਿਖ ਰਿਹਾ ਪਰ ਪਾਣੀ ਬਹੁਤ ਹੈ ਬਾਈ। ਆਹ ਦੇਖੋ ਉਰੇ ਦੇ ਸਿੱਧਾ ਆ, ਕਿਉਂ ਪਾਣੀ ਤਾਂ ਆਉਂਦਾ ਨਹੀਂ ਤਾਂ ਉਰੇ ਦੇ ਸਿੱਧੀ ਆ, ਪਤਾ ਨਹੀਂ ਅੱਗੇ ਕਿਸੇ ਨੇ ਇਹਦਾ ਜਗ੍ਹਾ ਲਈ ਹੋਣੀ ਜ਼ਮੀਨ ਜਮੂਨ, ਮਤਲਬ ਰਸਤਾ ਮਿੱਟੀ ਮੁੱਟੀ ਗੇਰ ਕੇ ਸੜਕ ਬਣਾਉਣੇ ਦੇ ਚੱਕਰ 'ਚ ਤਾਂ ਬੰਦਾ ਇਹ। ਇੱਕ ਆਹ ਉਰੇ ਜਨਰੇਟਰ ਜਨੂਟਰ ਜੇ ਰੱਖੇ ਵੇ, ਦੇਖੋ ਕਿਆ ਕਰਿਆ ਵਾ, ਏਸੀ ਉਸੀ ਲਗੇ ਵੇ, ਲਾਇਆ ਵਾ ਕਿਆ ਬੰਦਾ, ਮਤਲਬ ਕਿਸੇ ਨੇ ਲਈ ਹੋਣੀ ਜ਼ਮੀਨ ਜਮੂਨ। ਬਹੁਤ ਪਾਣੀ ਹੈ ਬਾਈ। ਇਹ ਪਾਣੀ ਵੀ ਉਸੀ ਮਾ ਜਾ ਰਿਹਾ ਬਾਈ। ਇੱਕ ਆਹ ਨਦੀ ਉਰੇ ਕੇ ਲਾਗੇ ਅੱਗੇ ਦੋਆਂ ਗਈ ਇਨਕਾ ਇਕੱਠਾ ਹੋ ਜਾ ਪਾਣੀ। ਬਾਰਿਸ਼ ਬਹੁਤ ਹੀ ਜ਼ਿਆਦਾ ਹੋਈ ਹੈ ਬਈ, ਉੱਪਰ ਜਿਹੜੀ ਮੈਂ ਪਾਣੀ ਇੰਨਾ ਆਇਆ ਵਾ ਨਦੀ ਮੈਂ, ਮੈਂ ਤਾਂ ਆਪ ਹੈਰਾਨ ਰਹਿ ਗਿਆ ਦੇਖ ਕੇ ਵੀ ਇੰਨਾ ਪਾਣੀ। ਇਸ ਹਿਸਾਬ ਤੇ ਤਾਂ ਬਾਰਿਸ਼ ਅੰਧਾ ਧੁੰਦੇ ਬੱਦਲੇ ਪਟ ਗਿਆ ਵੀ ਜਣੋ, ਤਾਂ ਪਾਣੀ ਆਏ ਕਰਦਾ ਉਰੇ ਨੂੰ, ਨਹੀਂ ਪਾਣੀ ਨਹੀਂ ਆਉਂਦਾ ਮਾੜੀ ਮੋਟੀ ਮੀਂਹ ਮਾ। ਦੇਖਦੇ ਹੀ ਆਪਾਂ ਉਰੇ ਨੂੰ ਲੰਘਦੇ ਟੱਪਦੇ ਜਦ ਵੀ ਮੀਂਹ ਮੂੰਹ ਪੈਂਦਾ, ਨਦੀਆਂ 'ਚ ਪਾਣੀ ਆਉਂਦਾ ਜਦ ਵੀ ਇੰਨਾ ਪਾਣੀ ਨਹੀਂ ਆਉਂਦਾ ਹੈ, ਨਹੀਂ ਉਹ ਮਾੜਾ ਮੋਟਾ ਪਾਣੀ ਦਾ ਚੱਲਾ ਆ ਜਾਂਦਾ, ਖੇਤਾਂ ਖੂਤਾਂ ਜਾਂਦਾ ਹੋਊਗਾ ਇਕੱਠਾ। ਤਾਂ ਬੱਦਲ ਹੀ ਪਟ ਗਿਆ ਉੱਪਰ ਲੱਗਦਾ ਇੱਧਰਲੀ ਸਾਈਡ ਮਾ। ਹੈ ਨਦੀ 'ਚ ਪਾਣੀ ਘੱਟ ਹੈ ਦੇਖੋ, ਜਿਹੜੀ 'ਚ ਮਤਲਬ ਹਰ ਵਾਰ ਪਾਣੀ ਆਣਾ ਘੱਟ ਤਾਂ ਨਹੀਂ ਵੈਸੇ, ਚਲੋ ਪੂਰਾ ਵਾਹ ਭਰਿਆ ਵਾ ਚੱਲ ਰਹੀ ਹੈ। ਪਰ ਉਹ ਨਦੀ ਮਾ ਉਹਦੇ ਹਿਸਾਬ ਨਾਲ ਤਾਂ ਫਿਰ ਇਹਨਾਂ ਵਿੱਚ ਤਾਂ ਬਹੁਤ ਹੀ ਜ਼ਿਆਦਾ ਪਾਣੀ ਹੋਣਾ ਚਾਹੀਦਾ ਬਾਈ। ਗੱਲ ਇਹ ਹੈ, ਇਹਨਾਂ ਨਦੀਆਂ ਵਿੱਚ ਤਾਂ ਫਿਰ ਪਾਣੀ ਪੁਲਾਂ ਦੇ ਉੱਪਰ ਨੂੰ ਲੰਘਣਾ ਚਾਹੀਦਾ ਤਾ, ਜਿਹੜੇ ਹਿਸਾਬ ਨਾਲ ਉਹ ਨਦੀ 'ਚ ਪਾਣੀ ਹੈ। ਕਿਉਂ ਪੰਜ ਕੁ ਸਾਲ ਹੋਏ ਅਠਾਰਾਂ 'ਚ ਅਠਾਰਾਂ 'ਚ ਆਇਆ ਤਾ ਜਦ, ਅਠਾਰਾਂ 'ਚ ਪਤਾ ਨਹੀਂ ਉੱਨੀ 'ਚ ਆਇਆ ਤਾ ਨਦੀਆਂ 'ਚ ਪਾਣੀ ਜਦ, ਉਸ ਸਾਲ ਬਹੁਤ ਉਸ ਸਾਲ ਪਾਣੀ ਆਇਆ ਤਾ ਇਹ ਨਦੀ 'ਚ ਇੰਨਾ ਜਿੰਨਾ ਹੁਣ ਚੱਲ ਰਿਹਾ ਉਹਦੇ 'ਚ। ਆਪਾਂ ਪਹੁੰਚ ਗਏ ਬਰਵਾਲਾ ਬਸ।
ਇਹਨਾਂ ਦੀ ਜ਼ਮੀਨ ਨਹੀਂ ਤੀ ਉੱਥੇ ਜੈਬ ਇਹਨਾਂ ਦੀ।
ਆ ਇਹਨਾਂ ਨੇ ਵੇਚਤੀ ਤੀ ਹਨੀ।
ਬਸ ਉਹੀ ਕਿਸਮਤ ਜਦ ਹੈ ਹੀ ਨਹੀਂ, ਕਿਸਮਤ ਮਾ ਮਾੜੀ ਹੈ ਜਦ ਕਿਸਮਤ।
ਬਸ ਬਸ ਬਸ। ਉਹਨੇ ਬਲਵਿੰਦਰ ਨੇ ਲਈ ਵੀ ਆ, ਉਹਨੇ ਮਾਸਟਰ ਨਹੀਂ ਤਾਂ ਹੁੰਦਾ ਬਲਵਿੰਦਰ।
ਹਾਂ ਹਾਂ, ਉਹਨੇ ਉੱਥੇ ਮਾਨ ਕਹਿੰਦੇ ਅਗਲੇ ਪਾਸੇ ਨੂੰ ਹੈ, ਸੜਕ ਪਰੇ ਉਹਦਾ ਘਰ ਪਾਇਆ ਵਾ, ਮਿਲਿਆ ਮੈਨੂੰ ਇੱਕ ਦੋ ਵਾਰ ਉੱਥੇ ਉਹ।
ਹਾਂ, ਉਹਦੀ ਵੀ। ਅੱਛਾ।
ਹਾਂ, ਉੱਥੇ ਹੀ ਆ ਉਹਦੀ ਵੀ ਆਹੋ ਜ਼ਮੀਨ ਉਹਦੀ ਕੱਕੜ ਮਾਜਰੇ ਤੇ ਜਾ ਕੇ, ਜਿਹੜੀ ਕੱਕੜ ਮਾਜਰੇ ਤੇ ਗਈ ਨਾ ਉਹ ਵਿੱਚ ਪੜੀ ਜਿਹਨੂੰ, ਉਹਦੇ ਪਰ ਹੈ, ਸੜਕ ਪਰੇ ਹੈ ਮਕਾਨ ਉਹਦਾ ਹੈ।
ਹੂੰ। ਹਾਂ ਹਾਂ ਹਾਂ, ਕੱਕੜ ਮਾਜਰੇ। ਹੂੰ, ਵਿੱਚ ਬੜੀ। ਹਾਂ, ਗਲੀ, ਹਾਂ, ਸੜਕ ਪਰ ਹੈ।
ਹਾਂ ਹਾਂ, ਠਰਬਾ ਤਾਂ ਉਰਾਂ ਰਹਿ ਗਿਆ ਬਾਗਲੀ ਦੇ ਲਾਗ ਨੂੰ।
ਹੂੰ ਹੂੰ। ਉਰੇ ਸਾਡੇ ਨਾ ਉੱਥੇ ਪੰਜ ਮਰਲੇ ਰਹੇ ਵੇ ਹੈ ਉਰੇ ਏਰੀਏ ਵਿੱਚ ਆ, ਜਿਹੜੀ ਉੱਥੇ ਤੇ ਆਪਾਂ ਇਹਨੂੰ ਮੁੜਦੇ ਹਾਂ ਜਦ ਹੁਣ ਜਿੱਥੇ ਤੇ ਮੁੜੂਗੇ ਨਾ, ਉਰੇ ਫਿਰਮੀ ਦੇ ਗੈਲ ਲੱਗਦੇ।
ਕਿੱਥਾ? ਹਾਂ ਹਾਂ, ਆਹ ਉਰੇ।
ਹਾਂ, ਅੱਗੇ ਕੀ ਤੈਨੂੰ ਦੱਸੂਗਾ ਅੱਗੇ ਜਾ ਕੇ।
ਹਾਂ,
ਉਹ ਕੁਆਇਰ ਨਹੀਂ ਹੁਣ ਕਹਿੰਦੇ ਕਰ ਸਕਦੇ, ਵੀ ਮਾਲਕ ਦੀ ਮਰਜ਼ੀ ਦਾ ਰੇਟ ਦੇਣਾ ਪਊਗਾ।
ਅੱਛਾ ਅੱਛਾ।
ਮਤਲਬ ਆ ਉਰੇ ਤੇ ਨਾ ਉਹ ਪਰਲੇ ਸਿਰੇ ਪਰ।
ਹਾਂ, ਮਿੱਕੇ ਦੇ ਘਰ ਦੇ ਮੂਹਰੇ।
ਹਾਂ, ਨਾ ਨਾ, ਉਸ ਤੇ ਮਿੱਕੇ ਦੇ ਘਰ ਤੇ ਉਰਾਂ ਉਹ ਜਿਹੜੀ ਪਰਾਂ ਇੱਧਰ ਤੇ ਆਉਂਦੀ ਦੁਕਾਨਾਂ ਕਿੰਨੀ ਤੇ ਗੋਰ, ਉਹ ਗੋਹਰ ਲੱਗਦਾ ਏ।
ਹਾਂ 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 ਹਾਂ।
ਦ- ਦੋ ਗੱਠੇ ਦੀ ਚੜਾਈ ਏ, ਵੀਹ ਗੱਠੇ ਦੀ ਲੰਬਾਈ ਏ ਕੋਠੀ ਦੇ ਲਾਗ ਲਾਗ।
ਅੱਛਾ ਅੱਛਾ।
ਪੰਜ ਲੱਖ ਨੂੰ ਕਹਿ ਰਿਹਾ ਹੈਗਾ ਦੇ ਦੋ ਯਾਰ, ਜੋ ਕਹਾ ਉੱਨੀ ਮਰਲੇ ਦਾ ਪਲਾਟ ਹੈ ਉਰੇ ਕਟਿਆ ਵਾ, ਵੀ ਮੈਨੂੰ ਜੋ ਥਾਰੀ ਸਸਤੀ ਮਿਲ ਜੂਗੀ।
ਹਾਂ,
ਉਹ ਅੱਠ ਨੌ ਲੱਖ ਦਾ ਆ ਜਿੱਥੇ ਨੂੰ ਇਹਨਾਂ ਦਾ ਟੈਂਕਰ ਖੜਾ ਨਾ, ਆ ਉਹਦੇ ਵਿੱਚ ਨੂੰ ਹੀ ਹੈ।
ਅੱਛਾ, ਉਰੇ ਹੈ ਬਈ ਆ ਟੈਂਕਰ ਖੜਿਆ ਜਿੱਥੇ, ਉਹ ਕੋਇਰ ਤੇ ਬਚ ਗਈ ਹੈ।
ਹੂੰ।
ਬਾ ਪਈ ਰਹਿਣ ਦੇ ਫਿਰ।
ਹੋਰ ਦੇਖਦੇ ਹਾਂ।
ਦੋ ਗੱਠੇ ਦੀ ਚੜਾਈ ਹੈ,
ਹਾਂ, ਦੋ ਗੱਠੇ ਦੀ ਚੜਾਈ ਹੈ, ਵੀਹ ਗੱਠੇ ਦੀ।
ਵੀਹ ਗੱਠੇ ਦੀ ਲੰਬਾਈ ਹੋ ਗਈ, ਖਾਸੀ ਜਗ੍ਹਾ ਫਿਰ।
ਹਾਂ, ਪੰਜ ਮਰਲੇ ਹੈ।
ਆਹੋ, ਉਹੀ ਤਾਂ ਕਹਿੰਦਾ ਖਾਸੀ ਹੈ ਫਿਰ।
ਹਾਂ, ਉਹਨੇ ਆਪੇ ਦੱਸ ਤੇ ਆਈ ਸੀ, ਮੈਂ ਲੱਗਿਆ ਵਾ ਕਿ ਹੁਣ ਕੁਐਰ ਨਹੀਂ ਕਰਨੇ ਦਾ ਹੋ ਰਿਹਾ ਕਾਨੂੰਨ, ਮਤਲਬ ਉਹ ਹੋ ਗਿਆ ਵੀ ਮਾਲਕ ਨੂੰ ਖੁਸ਼ ਕਰਕੇ ਜਿੰਨੇ ਮੈਂ ਪੈਸੇ ਮੰਗੂ ਉਨੇ ਦੇਣੇ ਪਊ।
ਹਾਂ, ਆਹੋ ਬਸ। ਹਾਂ
ਕਹਿੰਦਾ ਮੈਂ ਸੋਚ ਰਿਹਾ ਵੀ ਇਹ ਲਾਗ ਲਾਗ ਉੱਨੀ ਮਰਲੇ ਦਾ ਪਲਾਟ ਹੈ, ਵੀ ਜੋ ਮੈਂ ਪਲਾਟ ਲੈ ਲੈਣਾ ਵੀ ਥੋੜੇ ਵਾਲਾ ਦੋ ਕੁ ਲੱਖ ਸਸਤਾ ਮਿਲ ਜੂਗਾ।
ਹੂੰ ਅੱਛਾ, ਬਹੁਤ ਚਿਕੜੀ ਹੈ ਉਰੇ ਤਾਂ।
ਹਾਂ, ਇੱਧਰ ਗਿੱਲਾ ਜਿਹਾ ਲੱਗਦਾ,
ਹਾਂ, ਪਰ ਨੂੰ ਜਾਣਾ ਪੈਣਾ ਆ, ਉੱਥੇ ਨੂੰ ਚੱਲਦੇ ਆ।
ਨਹੀਂ ਤਾਂ ਉੱਥੇ ਨੂੰ ਗੱਲ ਹੈ।
ਮੈਂ ਖਿਆਲ ਹੀ ਨਹੀਂ ਕਰਿਆ ਮੈਂ ਵੀ।
ਹੂੰ।
ਉਹ ਤਾਂ
ਫਿਰ ਸਮਕਾ ਕਿਰਾਏ ਪਰ ਲੈਂਦੀ ਹੈ ਕੱਲ, ਪਤਾ ਨਹੀਂ ਪਰਸੋਂ।
ਸ਼ਟਰਿੰਗ?
ਹਾਂ, ਹਜ਼ਾਰ ਕੁ ਫੁੱਟ ਦੀ।
ਆਹੋ, ਫਿਰ ਆ ਘੱਟ ਹੋਣੀ ਨਾ।
ਹਾਂ, ਘੱਟ ਗਈ ਤੇ ਬਸ ਤਿੰਨ ਕੁ ਹਜ਼ਾਰ ਦੀ ਲੱਗਦੀ ਮੈਨੂੰ।
ਤਿੰਨ ਕੁ ਦੀ ਉਹ ਹੈ ਪਤਾ।
ਹਾਂ ਮਤਲਬ।
ਹਾਂ, ਆ ਵੀ ਕਹਿ ਕੂ ਕਹਿ ਦਵਾਈ ਇਹਨੂੰ, ਮਹਾ ਇੰਨੀ ਕੁ ਤਾਂ ਪਾ ਲੈ ਆਪਣੀ।
ਹਾਂ, ਉਹ ਜੇ ਤਾਂ ਚਾਹ ਪੀਣੀ ਹੈ ਫਿਰ ਤਾਂ ਘਰ ਨੂੰ ਚੱਲ।
ਚਾਹ ਨਹੀਂ ਪੀਣੀ, ਚਾਹ ਤਾਂ ਪੀ ਕੇ ਆਇਆ ਮੈਂ ਹੁਣੀ।
ਨਾ ਜੇ ਪੀ- ਹੋਰ ਪੀ ਲੈ ਘੁੱਟ।
ਬਸ।
ਨਹੀਂ, ਆਏ ਨੂੰ ਚੱਲ, ਮੈਂ ਉੱਥੋਂ ਉਤਰ ਜੂੰਗਾ ਪੁਲ ਤੇ।
ਬਾਈ ਨੂੰ ਹੀ ਚੱਲਦੇ ਕੋਈ ਨਾ। ਚਾਹ ਮੈਂ ਬਰਵਾਲੇ ਪੀ ਆਇਆ ਹੁੰਦਾ ਵਾ।
ਅੱਛਾ, ਉਹ ਉਰੀ ਹੈ ਤੇਰੀ ਮੰਮੀ?
ਹੂੰ। ਹਾਂ,
ਅੱਛਾ,
ਪਹੁੰਚ ਗਏ ਜੀ ਪਿੰਡ ਆਪਾਂ।
ਉਰੇ ਵੀ ਕੋਈ ਪ੍ਰੋਗਰਾਮ ਜਿਹਾ ਲੱਗਦਾ ਜੀ ਕੋਈ ਗੱਡ-
ਆਉਣਾ ਕੋਈ ਪ੍ਰੋਗਰਾਮ, ਗੱਡੀਆਂ ਗੁੱਡੀਆਂ ਜਿਹਾ ਪਾਉ ਖੜੀਆਂ,
ਹਾਂ, ਕਿਸੇ ਨੇ ਆਉਣਾ ਆਉਣਾ ਹੋਣਾ ਹੈ।
ਕਾਂਗਰਸ ਵਾਲੀਆਂ ਖੜੀਆਂ।
ਨਾ ਤਾਂ ਦਾਸੇ ਦੀ ਲੱਗਦੀ ਹੈ।
ਨਾ ਨਾ, ਹੋਰ ਦੀਆਂ ਹੀ ਆ।
ਹਮ।
ਲਓ ਜੀ, ਪਹੁੰਚ ਗਏ ਆਪਾਂ ਪਿੰਡ। ਇਹ ਖੜੀ ਗੱਡੀ ਰਾਮ ਸਿੰਘ ਦੀ, ਰਾਮੂ ਦੀ। ਤੇ ਫਰਸ਼ ਫੁਰਸ਼ ਬਈ, ਦੇਖਦੇ ਆ ਕਿੱਧਰ ਹੈ ਬੰਦੇ। ਦਿਖਤੇ ਦਿਖਦੇ ਹੈ ਨਹੀਂ ਕਿੱਥੇ।
ਦੇਖੋ ਜੀ, ਚੱਲ ਰਿਹਾ ਕੰਮ ਫਿਟਿੰਗ ਫੁਟਿੰਗ ਦਾ। ਟੱਕੀਆਂ ਬਹੁਤ ਨੀਵੀਆਂ ਰਹਿ ਗਈਆਂ ਇਹ। ਬੱਲੇ ਬੱਲੇ ਬੱਲੇ, ਕਿਆ ਕਰਿਆ ਪੈਪ ਕਾਹਦਾ।
ਬਲੌਕ ਅੱਜ।
ਹਾਂਜੀ, ਕੀ ਹਾਲ ਚਾਲ ਹੈ ਜੀ?
ਹਾਂ।
ਮਿਲੋ ਜੀ ਮਹਿਤੇ ਨੂੰ ਅੱਜ।
ਅੱਜ ਜੀ ਆਪਾਂ ਭੰਡਾਰਾ ਕਰਕੇ ਆਏ ਮੋਰਨੀ ਮੈਂ। ਰੇੜੀ ਨੂੰ ਧੱਕਾ ਲਾ ਲਾ ਕੇ ਥੱਕ ਗਏ ਸੀ ਅੱਜ। ਪੈਦਲ ਚੱਲੇ ਚਾਰ ਪੰਜ ਕਿਲੋਮੀਟਰ।
ਰੇੜੀ ਕਿਹੜੀ ਲੱਗੀ ਤੇ?
और रेड़ी खतरनाक थी,
ਵਾਹ ਜੀ ਵਾਹ, ਰੇੜੀ ਲੈ ਗਏ ਤੇ ਰਸਤੇ।
ਰਾਮੂ ਵਾਲੀ
स्कॉर्पियो थी अपने को, जो यहाँ नहीं होती थी इधर।
ਨਹੀਂ ਨਹੀਂ, ਆਪਣੇ ਵਾਲੀ ਨਹੀਂ ਸੀ ਇੱਕ ਇੱਥੇ ਰੱਖਦੇ ਸੀ ਅਸੀਂ।
ਆ ਇੱਥੇ ਖੜੀ ਦੀ।
ਹਾਂ, ਇੱਥੇ ਰੱਖਦੇ ਤੇ ਆਪਾਂ ਬੋ ਵਾਲੀ ਰੇੜੀ ਤੇ।
ਹਾਂ।
ਰੇੜੀ ਦੀ ਲਗਾ ਬਣਾਣੀ ਸੀ ਨਾ ਬੀੜੀ ਜਾਂ ਧੱਕਾ ਲਗਾ
ਰੇੜੀ ਵਿੱਚ ਹੋ ਗਈ ਹਾਲਤ ਔਖੀ ਯਾਰ।
ਉਹ ਰੇੜੀ ਲੈ ਗਏ ਥੇ ਭਾਈ, ਉਹ ਧੱਕਾ ਲਾ ਲਾ ਕੇ ਮੈਂ ਮੈਂ ਕਿਹਾ ਚੰਗਾ,
ਹਾਂ।
ਰਸਤੇ ਵਿੱਚ ਰੁਕਿਆ ਜੀ, ਰਸਤਾ ਵੀ ਐਸਾ ਉੱਪਰੇ ਤੇ
ਮੈਂ ਕਿਹਾ
ਅੱਛਾ।
ਹੈ।
ਚੰਗਾ ਫਸਿਆ ਮੈਂ ਅੱਜ।
ਹਾਂ।
ਤੇ ਹੁਣੀ ਲਾ ਰਹੀ ਗੱਲ ਤੇ ਪਿੱਛੇ ਦੇ ਗੱਲ ਧੱਕਾ।
ਉਹ ਫਿਰ ਚਾਰ ਪੰਜ ਕਿਲੋਮੀਟਰ ਪੈਦਲ ਹੀ ਚੱਲੇ ਅੰਦਰ।
ਉਹਦਾ ਰਿਸਕ ਹੀ ਪਾਇਆ ਰੇੜੀ ਵਾਲਾ ਦੇ ਲਾ।
ਹੈਂ?
ਹੈਂ,
रिस्क
ਨਹੀਂ ਨਹੀਂ, ਅੱਗੇ ਤਾਂ ਆਪਾਂ ਯਾਰ ਉਹ ਮਤਲਬ ਆਰਾਮ ਨਾਲ ਆਰਾਮ ਨਾਲ ਹੋ ਜਾਂਦਾ ਥਾ।
नहीं, अगर तो रस्सी होती थी पहले तब तो जल्दी पहुंच जाना था। रस्सी वो पहले कच्ची थी, फिर लास्ट टाइम फिर वही आया फिर कि भाई रस्सी खोलो अब।
ਰੱਸੀ ਵਾਲਾ ਕਰ ਲੈਂਦੇ ਨਾ ਅਸੀਂ।
ਮਤਲਬ ਮੰਦਰ ਤੇ ਰਸਤਾ ਉਹ ਉੱਦਾਂ ਹੋਣਾ ਹੈ।
काफी हाँ, चढ़ाई है ना, चढ़ाई बहुत है ना।
ਐਨ ਵਾਲਾ ਉੱਪਰ ਰਹਿ ਗਿਆ ਉਹਦੇ ਜਾ ਕੇ, ਬਿਲਕੁਲ ਉੱਪਰ ਜਾ ਕੇ ਮੰਦਰ
ਅੱਛਾ, ਉੱਚੇ ਤੇ।
हम्म, चढ़ाई बहुत है ना,
ਉੱਚੇ ਦਾ। ਹੈਲੋ।
उस चढ़ाई में तो फिर फंस गए।
ਉਸ ਤਾਂ ਸਾਨੂੰ ਤਾਂ ਉਰੇ ਪਤਾ ਵੀ ਨਹੀਂ ਹੈ ਮੰਦਰ ਹੈ, ਮੈਨੂੰ ਤਾਂ ਪਤਾ ਵੀ ਨਹੀਂ, ਤੁਹਾਡੇ ਤੇ ਸੁਣਿਆ ਮੈਂ ਤਾਂ ਵੀ ਮੋਰਨੀ ਮੰਦਰ ਹੈ।
ਹਾਂਜੀ ਭਾਈ, ਰਾਮ ਰਾਮ। ਮੈਂ ਉੱਧਰ ਹੀ ਗਿਆ ਤੇ।
नहीं, मोरनी में बहुत मंदिर है, तीन चार मंदिर है इधर।
ਹਾਂਜੀ।
ਪਤਾ ਕਿਆ, ਸਾਡੇ ਨਾ ਇੱਧਰ ਮਤਲਬ ਜਾਂ ਤਾਂ ਜਿੱਦਾਂ ਇਹ ਤਰਲੋਕਪੁਰ ਹੋ ਗਿਆ,
ਹਾਂ, ਕਹਿ ਠੀਕ ਆ।
हम्म,
ਅੱਛਾ।
ਇੱਥੇ ਜਾਂਦੇ ਆ ਲੋਕ, ਜਾਂ ਮਨਸਾ ਦੇਵੀ ਹੋ ਗਿਆ,
ਅੱਛਾ।
मनसा देवी।
ਜਾਂ ਫਿਰ ਕਾਲੇ ਅੰਬ ਹੋ ਗਈ ਤਰਲੋਕਪੁਰ, ਉਹ ਬੜਾ ਬੜਾ ਤਰਲੋਕਪੁਰ, ਜਾਂ ਉੱਥੇ ਜਾਂਦੇ
हम्म हम्म। एक तो वो माता भी है समलासन, क्या नाम है?
ਹੈਂ।
ਸਰਾਸਰ ਸਰਾਸਰ ਵੀ ਤਾਂ ਆਏਗਾ।
समलासन।
ਇਹ ਉਹ ਉੱਧਰ, ਹਾਂ ਅੱਗੇ ਹੈ
ਹਾਂ
ਸਰਾਸਰ।
हाँ,
ਉਹ, ਵਹਾਂ ਪੇ ਹੈ ਜਹਾਂ ਇਹ ਨਾ ਉਹ ਨਹੀਂ ਹੈ ਸਤਵੀਰ
ਹਾਂ ਹਾਂ, ਹਸਪੀਟਲ ਹੀ ਆ। ਹਾਂਜੀ ਹਾਂਜੀ।
नहीं,
ਇਲੈਕਟ੍ਰੀਸ਼ਨ
ਹੋ ਹਾਂ ਹਾਂ, ਹੁਣ ਕਹਿ ਠੀਕ ਆ।
सतवीर तो
ਇਲੈਕਟ੍ਰੀਸ਼ਨ
पता नहीं।
ਇਲੈਕਟ੍ਰੀਸ਼ਨ ਨਹੀਂ ਆਂਦਾ ਉਰੇ ਆਪਣਾ ਉਹ
अच्छा,
ਠੀਕ।
वो हाँ, वो उसके गांव के ऊपरली उसी साइड में पड़ता है वो।
जो इधर आंदा। हाँ, मंदिर तो है उधर, मंदिर तो है।
हैं?
वहाँ पे है, उसमें पिछली बार था ਉੱਥੇ।
ਮੈਂ ਤਾਂ ਮਰ ਗਿਆ ਲਾਂਦਾ ਗੱਲ ਧੱਕਾ ਅੱਜ। कम से कम क्या बोलते पाँच छः क्या बोलते किलोमीटर ਰੱਖ ਰਿਹਾ ਲਾ ਰਿਹਾ ਗੱਲ ਧੱਕਾ।
ਹਾਂ
हम तो लंबा
ਮੈਂ ਲਾਈ ਫਿਰ ਕਿਆ ਬੋਲਦੇ ਰੱਸੀ ਲਾਈ ਆਪਣੇ ਵਾਲਿਆਂ ਨੇ, ਆਪਣੇ ਵਾਲਿਆਂ ਨੇ ਕਿਆ ਬੋਲਦੇ ਰੱਸੀ ਲਗਾਈ,
ਹਾਂ,
फिर जाके जाके बढ़िया।
ਕੰਮ ਕੀਤੀ ਜਾ ਗਿਆ ਕੰਮ।
ਸਾਈਡ ਤੇ ਰੱਸੀ ਬੰਨੀ।
ਨਾ ਨਾ ਆਪਣੇ ਵਾਲਿਆਂ ਨੂੰ।
ਹਾਂ, ਅੱਛਾ, ਇਹਦੇ ਪਿੱਛੇ ਬੰਨੀ, ਟੋਚਨ ਪਾਇਆ ਬਾਡੀ।
फिर ये तो ले गया रेड़ी। ये तो।
कोई रूम खाली है, इसी ने चढ़ाना कराए वा। ये रूम इसी के पास है। ये बच्चे खेल रहे इसके, दो ही बच्चे हैं तेरे पास,
हाँ
लड़का लड़की हैं।
यहाँ एक लड़का एक लड़की।
स्कूल में कहाँ जाए हैं?
कैम्ब्रिज में रहता है।
कैम्ब्रिज में।
हम्म, अब सोचते हैं कि पाँच साल के बाद दूसरे में चेंज कर देंगे, जो अच्छा स्कूल है उसमें डाल देंगे। क्योंकि अब जब कमा रहे हैं तो बच्चे को अच्छा शिक्षा दो कि हाँ आगे चल के कुछ तरक्की करे।
और वो साली आई तेरी
साली आई हाँ, उसकी जो क्या बोलते हैं राशन बकाया भर के चल जाएगी, जो भर के चले जाएगी, राशन बाकी तो मकान।
हैं? ਘਰਾਂ ਤੇ ਆਈ ਵੀ
हाँ घर चल जाएगी। अरे वो आई हाँ, हम बोले थे भाई मान लो हम अपना भरेंगे तुम्हारा भरेंगे, ऐसे कैसे भरेंगे? दस बारह रुपये खा के घर घर वाला भाग गया तो कौन भरेगा? हम सीधा बोले कि आप तो भर देना भाई, हम कहाँ से भरेंगे?
नहीं, कहाँ रहेगी ये?
चल जाएगी घर फिर, घर चल जाएगी।
हैं? कब
हो सकते तो दो महीना में तीन महीने में घर चल जाएगी।
रहेगी कहाँ फिर?
यही आती अरे इसका
फिर इसका आ, जान दे कर तो राजू ले, ऐ- ऐसे काम ना करे कर।
अरे चलो कोई बात नहीं, वो तो अपने मन में है।
और इसके घर वाला
घर वाला मुंबई में। हम तो उससे ही बोले कि भाई तेरे के राशन का इकहत्तर सौ का बाकी है,
तो पैसे भी तो रह रहे थे इस पर।
उसका कितना बाकी है
और बोले था तेन मैंने बताया था तेन दो हज़ार रुपया बोल था मैं दो हज़ार रुपये के लगभग है, मैं बता दूंगा, मैं बोला तेरे को।
मेरे को पता ही नहीं था, नहीं बताया, नहीं बताया, कुछ बताया नहीं। कितना जमा किया था, जमा किया कितना किया?
हैं जमा किया ना पंद्रह सौ रुपये पे तुमने।
तो एक महीना कहाँ रहा था, एक महीना था ना।